ਹੈਲੋ ਜਮਿੰਦਰ ਬੇਟੇ, ਤੂੰ ਬਹੁਤ ਸੋਹਣਾ ਬੋਲਦੀ, ਮੈਂ ਤੇ ਹੱਸੀ ਜਾਂਦੀ, ਮੈਨੂੰ ਇੰਨਾ ਹਾਸਾ ਆਈ ਜਾਂਦਾ ਕੋਈ ਹਿਸਾਬ ਨਹੀਂ। <laughs> ਜਮਿੰਦਰ ਬਹੁਤ ਜ਼ਿਆਦੀ ਸੋਹਣੀ, ਬਹੁਤ ਗੁੱਡ, ਐਡੀ ਸੋਹਣੀਆਂ ਗੱਲਾਂ ਤੇਰੀਆਂ ਸੋਹਣੀਆਂ ਲੱਗਦੀਆਂ, ਕੋਈ ਹਿਸਾਬ ਨਹੀਂ। ਹੈਲੋ ਗਾਲਟੋ, ਬਹੁਤ ਵਧੀਆ ਵੀਡੀਓ ਆ, ਬਹੁਤ ਜ਼ਿਆਦਾ ਹਾਸਾ ਆਈ ਜਾਂਦਾ ਏ। ਇਹੋ ਜਿਹੀਆਂ ਵਾਧੂ ਘੱਲਿਆ ਕਰ, ਮੇਰਾ ਮਨ ਖੁਸ਼ ਹੁੰਦਾ ਏ। ਹੋ ਗਈਆਂ ਛੁੱਟੀਆਂ, ਮੈਂ ਤੇਰੀਆਂ ਲੂੰਡੀਆਂ ਕਰ ਦਿਆ ਕਰੂੰ, ਨਾਲੇ ਪੋਨੀ ਕਰਿਆ ਕਰੂੰ, ਰੋਜ਼ ਦਾ ਵੱਖਰਾ ਵੱਖਰਾ ਡਿਜ਼ਾਈਨ ਵਾਲਾ ਸਿਰ ਵਾਹਿਆ ਕਰੂੰ ਕਾਕੇ ਦਾ, ਨਿੱਕੇ ਜਿਹੇ ਦਾ। ਤੂੰ ਆ ਜਾਇਆ ਕਰ, ਕੋਈ ਨਹੀਂ, ਆਪਾਂ ਮਾਲਟੋ ਨੂੰ ਕੁੱਟਾਂਗੇ। ਗਾਲਟੋ ਮੈਂ ਲਿਆ ਕੇ ਇੱਥੇ ਰੱਖਣਾ, ਇਹਨੇ ਤੇਰੀਆਂ ਲਾਡੀਆਂ ਮੂਡੀਆਂ ਕਰਿਆ ਕਰਨੀਆਂ ਏ। ਮੇਰੀ ਗਾਲਟੋ, ਮੇਰੀ ਮਾਲਟੋ, ਕੀ ਕਰਦੀਆਂ ਪਈਆਂ ਏ? ਮੈਨੂੰ ਤੇਰੀਆਂ ਬਹੁਤ ਗੱਲਾਂ ਤੋਂ ਹਾਸਾ ਆਈ ਜਾਂਦਾ ਈ ਗਾਲਟੋ। ਹਾਂ ਗਾਲਟੋ, ਬਹੁਤ ਬਹੁਤ ਸੋਹਣੀ ਬਣਾਈ ਊ, ਬੋਲ ਕੇ ਘੱਲ, ਹੋਰ ਘੱਲਿਆ ਕਰ ਵਾਧੂ, ਮੈਂ ਇੰਨੇ ਨਾਲ ਹੱਸ ਲੈਨੀ ਆ। ਉਸ ਤਰ੍ਹਾਂ ਮੇਰਾ ਹਾਸਾ ਨਹੀਂ ਨਿਕਲਦਾ, ਇਸ ਤਰ੍ਹਾਂ ਬਹੁਤ ਨਿਕਲਦਾ ਈ। ਮਾਲਟੋ ਜਿਹੜਾ ਖਲਾਰਾ ਪਾਉਂਦੀ ਨਾ, ਆਪਾਂ ਉਹਨੂੰ ਕੁੱਟਾਂਗੇ, ਵੇਖੀਂ ਕੁੱਟਦੇ ਤੇ ਕਿਵੇਂ ਤੈਨੂੰ ਸਤਾਉਂਦੀ ਹੈ ਨਾ, ਮੈਂ ਹੀ ਉਹਨੂੰ ਕਿਵੇਂ ਕੁੱਟਦੀ ਆ, ਤੈਨੂੰ ਨਹੀਂ ਕੁੱਟਦੀ, ਤੂੰ ਮੇਰਾ ਨਿੱਕਾ ਬੱਚਾ ਹੈ। ਇਹ ਤੈਨੂੰ ਨਹੀਂ ਚੀਜ਼ੀ ਦਿੰਦੀ ਗਾਲਟੋ, ਮਾਲਟੋ ਕੱਲੀ ਖਾ ਜਾਂਦੀ ਆ। ਤੂੰ ਮੇਰਾ ਪੁੱਤ, ਤੂੰ ਵੀ ਟੋਫੀਆਂ ਖਾ ਲਿਆ ਕਰ, ਚੋਕੋ ਖਾ ਲਿਆ ਕਰ, ਚੀਜ਼ੀ ਕੁਰਕੁਰੇ ਖਾ ਲਿਆ ਕਰ, ਮੁੰਬਰਾ ਖਾ ਲਿਆ ਕਰ, ਸਾਰੀਆਂ ਚੀਜ਼ਾਂ ਖਾ ਲਿਆ ਕਰ।
ਖਾਂਦੀ ਹੁੰਦੀ ਹੈ।
ਚੰਗਾ ਕਾਕੇ?
ਮਰੂੰਡਾ।
ਮਰੂੰਡਾ ਖਾਇਆ ਕਰ। ਗਾਲਟੋ, ਮਾਲਟੋ, ਕੀ ਲੈਣਾ ਮਾਘੀ ਦੇ ਮੇਲੇ ਤੇ? ਚਿੜੀਆਂ ਲੈਣੀਆਂ ਕਿ ਬਿਜੜਾ ਲੈਣਾ ਕਿ ਬਾਂਦਰ ਦਾ ਬੱਚਾ ਲੈਣਾ? ਹੈਲੋ, ਲੱਭੇ ਵਰਗਾ ਬਾਂਦਰ ਘੱਲਾਂ, ਨਿੱਕਾ ਜਿਹਾ ਘੱਲੂੰਗੀ, ਡੱਡੂ ਜਿਹਾ ਬਾਂਦਰ, ਉਹਦੇ ਨਾਲ ਖੇਡ ਲਿਆ ਕਰੋ ਗਾਲਟੋ ਮਾਲਟੋ। ਹੈਲੋ ਗਾਲਟੋ ਮਾਲਟੋ, ਕੀ ਹਾਲ ਆ? ਇਹ ਜਿਹੜੀ ਮਾਲਟੋ ਨਾ, ਮਾਲਟੋ ਤੈਨੂੰ ਦਬਕੇ ਬੜੇ ਪਰਾਉਂਦੀ, ਇਹਨੂੰ ਆਪਾਂ ਕੁੱਟਾਂਗੇ ਫੜ ਕੇ। ਤੈਨੂੰ ਮਾਲਟੋ ਨੂੰ ਲੈ ਕੇ ਆ, ਆਪਾਂ ਇਹਨੂੰ ਹਾਥੀ ਤੇ ਵੀ ਝੂਟੇ ਦਵਾਵਾਂਗੇ, ਮੋਰਾਂ ਤੇ, ਬਾਂਦਰਾਂ ਤੇ, ਸਾਰੀਆਂ ਚੀਜ਼ਾਂ ਤੇ ਦਵਾਵਾਂਗੇ ਝੂਟੇ, ਹਾਥੀਆਂ ਤੇ। ਤੇ ਲੈ ਕੇ ਆ ਜਾ, ਮੈਨੂੰ ਹਰ ਵੇਲੇ ਮੂੰਹ ਚੋਂ ਗਾਲਟੋ ਮਾਲਟੋ ਹੀ ਨਿਕਲਦਾ, ਜਿੱਥੇ ਜਾਂਦੀ ਉੱਥੇ ਹੀ, ਘਰੇ ਵੀ ਤੇ ਬਾਹਰ ਵੀ।